ਹਾਏ ਤਾਇਆ, ਕੀ ਹੋਇਆ ਵਾ ਤੈਨੂੰ?
ਪੁੱਤ, ਹੁਣ ਬੁੱਢੇ ਹੋਏ ਆ, ਏਦਾਂ ਹੀ ਹੁਣ ਦਵਾਈ ਬੂਟੀ ਖਾ ਕੇ ਤੇ ਏਦਾਂ ਹੀ ਚੱਲਦੇ, ਤੇ ਮੈਨੂੰ ਤੇ ਤੇਰੀ ਪੁੱਤ ਫਿਕਰ ਲੱਗੀ ਰਹਿੰਦੀ ਆ।
ਹਾਏ ਹਾਏ, ਮੇਰੀ ਕਾਹਦੀ ਫਿਕਰ? ਮੈਂ ਤੇ ਕਿੰਨੀ ਮੋਟੀ ਤੇ ਕਿੰਨੀ ਸੋਹਣੀ ਟੌਰ ਕੱਢਿਆ, ਉੱਥੇ ਮੈਂ ਬੜੀ ਥੋਤ ਵਾਂ।
ਚਲੋ, ਸੁਖੀ ਰੱਖੇ ਮਾਲਕ।
ਮੇਰੀ ਗੱਲ ਸੁਣ।
ਮੈਂ ਤੈਨੂੰ ਇਹ ਨੀ ਗੱਲ ਕਹਿੰਦਾ।
ਟੌਰ ਤੇ ਤੂੰ ਕੱਢਿਆ ਵਾ, ਉੱਥੇ ਤੇ ਮਾੜੇ ਮੋਟੇ ਘਰ ਵਾ। ਅਖੀਰ ਦੀ ਬਾਕੀ ਕਦੀ ਨਾ ਕਦੀ ਮਨ ਚ ਆ ਹੀ ਜਾਂਦਾ ਵਾ ਵੀ ਘਰ ਬਾਰ ਨਹੀਂ ਬਣਿਆ ਹੈਗਾ ਤੁਹਾਡਾ, ਹਨਾ?
ਲੈ ਤਾਇਆ, ਘਰ ਬਣ ਕੇ ਕੀ ਕਰਨਾ ਆ? ਤੁਹਾਡੇ ਉੱਤੇ ਆ ਲੈਂਟਰ ਪਿਆ, ਤੁਸੀਂ ਜਦੋਂ ਲੜਦੇ ਕਿਤੇ ਇਹਨਾਂ ਨੂੰ ਤੁੱਤਣਾ ਲੈ ਲੈਨੇ ਆ, ਇਹ ਨਾ ਤੇ ਦੇ ਦੇ। ਸਾਡੇ ਉੱਥੇ ਬਾਲਿਆਂ ਦੀ ਤੱਤ ਵਾ ਨਾ, ਠੰਡੇ ਕਮਰੇ ਤੇ ਨਾ ਹੀ ਤੇ ਨਾ ਲੜਦੇ। ਮੈਂ ਹੀ ਦੋਵੇਂ ਦੀ ਵੀ ਬੜਾ ਪਿਆਰ ਕਰਦੇ, ਸਾਡੀ ਮੰਮੀ ਵੀ ਬੜੀ ਪਿਆਰ ਕਰਦੀ ਸਾਨੂੰ।
ਪੁੱਤ, ਮੈਂ ਤੇ ਇਹ ਗੱਲ ਕਹਿਣਾ ਵਾਂ, ਚਲੋ ਠੀਕ ਆ, ਵਧੀਆ ਵਾ, ਪਰ ਇਹ ਵੀ ਨਵੇਂ ਜ਼ਮਾਨੇ 'ਚ ਆਉਣਾ ਚਾਹੀਦਾ ਹੁਣ ਵੀ ਤੁਹਾਨੂੰ, ਕਿਉਂ ਹੁਣ ਬਾਲੇ ਵਾਲੇ ਕਿਸੇ ਦੇ ਰਹਿ ਹੀ ਨਹੀਂ ਗਏ।
ਉਹ ਚੱਲ ਡੈਡੀ, ਕੋਈ ਨਹੀਂ, ਪੈ ਜਾਣੇ। ਕੁੜੀਆ ਤੂੰ ਪੀ ਲੈ, ਗੈਸ ਉੱਡ ਜਾਣੀ ਵਿੱਚੋਂ ਦੀ ਸਾਰੀ।
ਨਹੀਂ ਤਾਇਆ, ਹਜੇ ਅਸੀਂ ਢੱਲਣਾ ਵਾ ਆਪਣੇ ਪੋਨੇ ਨੂੰ ਬਾਹਰ।
ਅੱਛਾ।
ਫੇਰ ਅਸੀਂ ਫੇਰ ਤੱਦਾ ਤੁੱਦਾ ਲਾਹ ਤੇ ਫੇਰ ਅਸੀਂ ਪਾਉਣੇ ਆ ਤੋਥੀ।
ਪਰ ਇਹ ਚਲੋ ਵਧੀਆ ਬਣ ਜਾਣ ਤੁਹਾਡੇ, ਠੀਕ ਵਾ।
ਸੋਹਣੀ ਜੀ।
ਪਰ ਆਹ ਜਿਹੜਾ ਪ੍ਰਾਹੁਣਾ ਆਇਆ ਨਾ ਮੁੰਡਾ ਸੋਨੂ, ਇਹ ਬਹੁਤ ਚਲਾਕ ਈ।
ਹਾਂ ਡੈਡੀ, ਮੈਨੂੰ ਆਪ ਬੜਾ
ਬਹੁਤ ਚਲਾਕ ਚੁਸਤ ਵਾ।
ਨਹੀਂ, ਇੰਨਾ ਨਹੀਂ ਚਲਾਕ ਹੈਗਾ, ਓਦਾਂ ਹੀ ਲੱਗਦਾ ਵਾ।
ਉਹ ਤਾਂ ਇਹ ਨਵਾਂ ਨਵਾਂ, ਤੈਨੂੰ ਪਤਾ ਨਹੀਂ ਲੱਗਦਾ, ਤੂੰ ਤੇ ਰਹਿੰਦੀ ਉੱਥੇ, ਅਸੀਂ ਹੁਣ ਇੱਥੇ ਰਹਿੰਦੇ, ਸਾਨੂੰ ਹੁਣ ਪਤਾ ਵੀ ਕੀ ਇਹ ਕਰਦਾ, ਕੀ ਨਹੀਂ ਕਰਦਾ।
ਤੈਨੂੰ ਡੈਡੀ ਦੀ ਗੱਲ ਦੀ ਸਮਝ ਨਹੀਂ ਤੈਨੂੰ ਮੈਂ ਦੱਸਦੀ ਆ, ਹੁਣ ਤੇਰਾ ਪ੍ਰਾਹੁਣਾ ਵਾ ਨਾ, ਹੁਣ ਜਿੱਦਾਂ ਤੁਹਾਡੀ ਦੋਵਾਂ ਭੈਣਾਂ ਦੀ ਪੈਲੀ ਆ, ਹਨਾ, ਤੁਹਾਨੂੰ ਦੋਵਾਂ ਨੂੰ ਵੰਡੇ ਆਉਣੀ ਆ ਨਾ, ਉਹਨੇ ਇੱਥੇ ਰਹਿ ਕੇ ਨਾ ਤੇਰੀ ਪੈਲੀ ਵੀ ਆਪਣੇ ਨਾਂ ਲਵਾ ਲੈਣੀ ਓ, ਵੇਖ ਲਈਂ।
ਤੈਨੂੰ ਨਹੀਂ ਸਮਝ ਲੱਗਣੀ।
ਨਹੀਂ, ਉਦੋਂ ਤਾਂ ਮੰਮੀ ਸਾਡੀ ਕਹਿੰਦੀ, ਤਿੰਨਾਂ ਭੈਣਾਂ ਦੀ ਪੈਲੀ ਆ, ਥੋੜ੍ਹੀ ਥੋੜ੍ਹੀ ਤੈਨੂੰ ਦੇ ਦੇਣੀ, ਥੋੜ੍ਹੀ ਉਹਨੂੰ ਦੇ ਦੇਣੀ ਆ, ਦੋਨਾਂ ਦਾਨੀਆਂ ਨੂੰ।
ਉਹੋ ਹੀ ਪੁੱਤ, ਇਹ ਆ ਤਾਂ ਹੀ ਆ ਨਾ, ਥੋੜਾ ਜਿਹਾ ਚਲਾਕ ਚੁਸਤ ਵਾ, ਥੋੜਾ ਖਿਆਲ ਨਾਲ ਰਿਹੋ, ਪਰ ਇਹ ਆ ਵੀ ਆਪਣੇ ਮਨ 'ਚ ਹੀ ਰੱਖੀਂ ਗੱਲ, ਆਪਣੇ ਪ੍ਰਾਹੁਣੇ ਨੂੰ ਗੱਲ ਕਰ ਲਈਂ
ਨੀ ਮਨਪ੍ਰੀਤ, ਉਹ ਤਿੰਨਾਂ ਦੀ ਤੁਹਾਡੀ ਪੈਲੀ ਆ ਨਾ, ਉਹ ਜਾ ਉਹਨੇ ਆਪਣੇ ਨਾਂ ਇਕੱਲੇ ਤੇ ਲਵਾ ਲੈਣੀ ਆ, ਇੱਥੇ ਮੇਰੇ ਕੋਲ ਲਿਖਾ ਲਈਂ। ਆ ਡੈਡੀ ਸਾਡਾ ਤੈਨੂੰ ਸੱਚੀਆਂ ਗੱਲਾਂ ਕਹਿਣ ਡਿਆ ਈ।
ਤੇ ਨਾ ਲਾ ਲੂਗਾ, ਫੇਰ ਕੀ ਹੋ ਜਾਊਗਾ? ਵੀ ਤੇ ਤੁਹਾਨੂੰ ਤੇ ਅਸੀਂ ਵੱਧ ਲੈ ਤਾਨੀ ਤੇ ਤੁਹਾਨੂੰ ਵੀ ਅਸੀਂ ਵੱਧ ਲੈ ਤਾਨਾ।
ਨਹੀਂ।
ਨਾ ਲਾ ਲੂ ਤੁਸੀਂ ਤੇ।
ਪੁੱਤ ਨਹੀਂ, ਏਦਾਂ ਨਹੀਂ ਹੋਣੀ, ਵੇਖ ਲਈਂ। ਮੰਮੀ ਨੂੰ ਤਾਂਹੀਓ ਤੁਹਾਡੀ ਫਿਕਰ ਲੱਗੀ ਰਹਿੰਦੀ ਹੈ ਨਾ ਵੀ ਕਿੱਦਾਂ ਬਣਨੀ ਇਹ ਗੱਲ ਹੁਣ।
ਤੱਤੀ ਇੰਨਾ ਚਲਾਕ ਵਾ?
ਬਹੁਤ ਜ਼ਿਆਦਾ ਚਲਾਕ ਆ। ਤੇ ਇਹ ਹੀ ਮੈਂ ਤੈਨੂੰ ਇੱਕੋ ਗੱਲ ਦੱਸਾਂ ਵੀ ਸਿਰ ਦੇ ਵਾਲਾਂ ਨੂੰ ਪੈਣ ਵਾਲੀ ਗੱਲ ਹੀ ਹੈ। ਅਸੀਂ ਤੇ ਜਵਾਈ ਭਾਈ, ਅਸੀਂ ਤਾਂ ਹੀ ਗਾਂਹ ਕਰਕੇ ਹੋ ਕੇ ਗੱਲ ਹੀ ਨਹੀਂ ਕਰਦੇ ਉਹਨਾਂ ਕੋਈ।
ਉਹ ਤੈਨੂੰ ਮੈਂ ਸੱਚੀ ਗੱਲ ਦੱਸਾਂ, ਇਹ ਗਿਆ ਸੀ ਪ੍ਰਾਹੁਣਾ ਕਿਤੇ ਖਾਲ ਕੱਢਣ। ਹਾਂ। ਤੇ ਖਾਲ ਕੇ ਨਿੱਕਾ ਹੁੰਦਾ ਸੀ ਨਾ ਆਪਣਾ, ਹਾਂ। ਹੁਣ ਐਡਾ ਵੱਡਾ ਕਰਤਾ ਈ ਉਹਨੇ।
ਇਹਨੇ ਨਹਿਰ ਹੀ ਬਣਾਤੀ ਆ।
ਉਹ ਡੈਡੀ ਤਾਂ
ਵੱਢ ਵੱਢ ਕੇ, ਵੱਢ ਵੱਢ ਕੇ। ਤੇ ਲੰਘਣਾ ਤੇ ਮੈਂ ਕਿਹਾ ਪਾਣੀ ਆ, ਐਡਾ ਖਾਲ ਕੀ ਕਰਨਾ, ਇੱਥੋਂ ਹੀ ਬਸ ਮੇਰੇ ਨਾਲ ਬੋਲ ਪਿਆ।
ਤੇ ਲੈ ਤੋਣਾ ਲੱਦਦਾ ਹੋਣਾ ਉਹਨੂੰ ਤੇ ਤਾਂ ਤੇ ਕਰਤਾ ਹੋਣਾ।
ਪੁੱਤ, ਇੱਥੇ ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਵੇਖੂਗਾ ਤੇ ਕੀ ਆਖੂਗਾ ਸਾਨੂੰ ਵੀ ਜਵਾਈ ਨਾਲ ਲੜਦੇ ਆ। ਅਸੀਂ ਤੇ ਸ਼ਰਮ ਦੇ ਮਾਰੇ ਫੇਰ ਅੰਦਰ ਵੜੇ ਰਹਿੰਦੇ ਆ, ਅਸੀਂ ਤੇ ਜਾਂਦੇ ਹੀ ਨਹੀਂ। ਜਦੋਂ ਕਦੇ ਉਹ ਬਾਹਰ ਨਿਕਲਦਾ ਕਹੀ ਕੋਈ ਲੈ ਕੇ, ਅਸੀਂ ਨਹੀਂ ਉੱਧਰ ਜਾਂਦੇ।
ਚੱਲ ਕੋਈ ਗੱਲ ਨਹੀਂ ਫਿਰ, ਚੱਲ ਫਿਰ ਮੈਂ ਚੱਲਦੀ ਆ।
ਬਹਿ ਜਾ, ਚਾਹ ਪੀ ਲੈਣੀ।
ਬਹਿ ਜਾ, ਬਹਿ ਜਾ।
ਨਹੀਂ, ਰਹਿਣ ਦੇ, ਤਾਂ ਨਹੀਂ।
ਉਹ ਬਣ ਗਈ ਹੁਣ, ਬਹਿ ਜਾ।
ਨਹੀਂ, ਹੁਣ ਆਹ ਤੱਤਾ ਜਿਹਾ ਪੀ ਲਿਆ, ਹੁਣ ਨਹੀਂ ਮੈਨੂੰ ਤਾਹ ਤੰਦੀ ਲੱਥਣੀ।
ਅੱਛਾ।
ਫਿਰ ਮੇਰਾ ਇਹ ਵੀ ਤਦਵਾਦ ਜਾਂਦਾ ਰਹਿਣਾ।
ਅੱਛਾ।
ਚੱਲ ਵੇਖ ਲੈ ਜਿੱਦਾਂ।
ਤੇ ਹੁਣ ਜਿਹੜੀਆਂ ਗੱਲਾਂ ਇੱਥੇ ਸੁਣੀਆਂ ਵਾ ਨਾ, ਇੱਥੇ ਛੱਡ ਦੀਂ, ਉੱਥੇ ਨਾ ਕੰਨ 'ਚ ਵਾਲੇ ਪਾਵੀਂ ਜਾ ਕੇ ਹੁਣ।
ਹੈ ਹੈ।
ਉਹਨਾਂ ਨੂੰ ਰੱਖੀਂ।
ਸੱਦ ਕੇ ਜਾਵਾਂ ਇੱਥੇ।
ਆਪਣੇ ਦਿਮਾਗ 'ਚ ਹੀ ਰੱਖੀਂ।
ਆਪਣੇ ਮਨ 'ਚ ਹੀ ਰੱਖੀਂ ਗੱਲ, ਕਿਸੇ ਨੂੰ ਦੱਸੀਂ ਨਾ।
ਸੋਨੂ ਲਾਗੇ ਨਾ ਗੱਲਾਂ ਕਰੀਂ, ਨਾ ਮੰਮੀ ਆਪਣੀ ਲਾਗੇ।
ਤੂੰ ਤੇਲ ਵੇਖ ਤੇ ਤੇਲ ਦੀ ਧਾਰ ਵੇਖੀਂ, ਸੋਨੂ ਕਰਦਾ ਤੇ ਕਰਦਾ ਕੀ ਆ। ਵੇਖ ਲੈ, ਤੈਨੂੰ ਸਮਝ ਲੱਗ ਜੂਗੀ ਆਪੇ ਹੀ।
ਚੱਲ ਕੋਈ ਨਹੀਂ ਫਿਰ, ਚੱਲ ਫਿਰ ਚੰਗਾ।
ਚੱਲ ਠੀਕ ਆ ਪੁੱਤ।
ਹਾਂ।
ਠੀਕ ਵਾ।
ਠੀਕ।
ਚੰਗਾ।
ਚੰਗਾ ਫਿਰ।
ਮਹਾਰਾਜ ਤੁਹਾਨੂੰ ਸੁਖੀ ਰੱਖੇ। ਬਸ ਇਹੋ ਟੈਨਸ਼ਨਾਂ ਇਹਨੇ ਹੀ ਮਾਰ ਦਿੱਤਾ ਮੈਨੂੰ, ਹੋਰ ਉੱਥੇ ਪੁੱਤ ਕੋਈ ਗੱਲ ਨਹੀਂ ਗੀ।
ਲੈ ਜਾ।
ਮੰਮੀ ਆਇਓ।
ਹਾਂ।
ਉਹ ਤੁਰ ਵੀ ਪਈ ਆ ਤੇ।
ਚੱਲੀ ਆ।
ਚਾਹ ਧਰੀ ਆ ਪੁੱਤ?
ਨਹੀਂ, ਹੁਣ ਮੈਂ ਉਹ ਪੀ ਲਿਆ ਨਾ, ਫਿਰ ਮੈਂ ਨਹੀਂ ਹੁਣ ਤਾਹ ਪੀਣੀ।
ਤੇ ਫੇਰ ਕੀ, ਮਗਰੋਂ ਚਾਹ ਪੀ ਲਈ, ਨਾਲੇ ਘੜੀ ਬਹੋ ਖਲੋ ਅਜੇ।
ਨਹੀਂ, ਮਤਲਬ ਤਾਹ ਨਹੀਂ ਪੀਣੀ, ਹੁਣ ਨਹੀਂ ਮੈਂ ਪੀਣੀ ਤਾਹ।
ਤੇ ਕਾਹਦੀ ਛੇਤੀ, ਤੂੰ ਚੱਲ ਜਾਣਾ ਕਿ ਰਹਿਣਾ ਵਾ ਅਜੇ?
ਨਹੀਂ, ਮੈਂ ਤੇ ਤੋਤਨ ਦੀ ਸੀ ਵੀ ਤਾਰ ਤੂਰ ਹੋਈ ਆ ਤੇ ਫੋਟੋਆਂ ਖਿੱਚਦੀ ਆ, ਇਹਨੂੰ ਨਾਲ ਭਾਬੀ ਨੂੰ ਲੈ ਤੇ ਉੱਥੇ ਨਹੀਂ ਆ ਤੇ ਫੁੱਲ ਲੱਦੇ ਜਿਹੜੇ, ਆਹੋ। ਉੱਥੇ ਫੋਟੋਆਂ ਖਿੱਚਦੇ, ਇਹ ਤੇ ਹੁਣ ਆ ਧਾਤਾ ਖਿਲਾਰ ਕੇ ਬੈਠੀ ਆ।
ਚੱਲ ਕੋਈ ਨਹੀਂ, ਖਿੱਚ ਲਓ, ਖਿੱਚ ਲਓ ਪੁੱਤ, ਵਾਹ ਲਾ, ਵਾਹ ਲਾ।
ਸਿਰ ਵਾਹੁਣ ਲੱਗਾ ਸੀ ਤੇ ਹੁਣ ਵਾਹੁਣ।
ਚੱਲ ਵਾਹ ਲਾ, ਵਾਹ ਲਾ ਫਟਾਫਟ ਜਾ ਫਿਰ, ਜਿਸ ਤਰ੍ਹਾਂ ਕੁੜੀ ਆਂਹਦੀ ਉਦਾਂ ਕਰ ਲਓ।
ਨਾਲ ਆਪਣਾ ਫੋਨ ਲੈ ਲਈ ਤੇ ਫੋਟੋਆਂ ਖਿੱਚ ਦੇ।
ਚੱਲ ਆਉਣੀ ਕੋਈ ਨਹੀਂ, ਮੈਂ ਸਿਰ ਵਾਹ ਲਾਂ।
ਖਿੱਚ ਚੱਲ। ਨਾਲੇ ਫਿਰ ਦੇ ਦੋ ਪੈਸੇ ਪੂਸੇ, ਮੈਂ ਦਵਾਂ ਫਿਰ।
ਲੈ। ਮੂੰਹੋਂ ਮੰਗੀ ਦੇ ਪੈਸੇ।
ਸ਼ਗਨ ਦਓ ਉਹਨੂੰ ਹੁਣ ਕੇ।
ਨਹੀਂ, ਮੂੰਹੋਂ ਥੋੜਾ ਕੁੜੀਆਂ ਮੰਗਦੀਆਂ ਹੁੰਦੀਆਂ, ਕੁੜੀਆਂ ਤੇ ਦਈਏ ਤਾਂ ਵੀ ਕਹਿੰਦੀਆਂ, ਨਹੀਂ ਨਹੀਂ, ਮੈਂ ਨਹੀਂ ਲੈਣੇ, ਸਾਡੇ ਕੋਲ।
ਉਹ ਹੁਣ ਮੈਂ ਤੇ ਕਹਿ ਦੂੰਗੀ ਵੀ ਨਹੀਂ ਲੈਣੇ, ਨਹੀਂ ਹੁਣ ਤੁਹਾਨੂੰ ਤੇ ਚੇਤਾ ਹੀ ਨਹੀਂ ਆਉਂਦਾ ਵੀ ਦੇਣੇ ਵੀ ਹੈ।
ਹਾਂ, ਲੈ, ਲੈ, ਲੈ।
ਮੰਮੀ, ਉਹਨੇ ਚੇਤਾ ਕਰਾਇਆ।
ਲੈ, 500 ਦਾ ਦੇ ਦੇ।
ਚੱਲ ਰਹਿਣ ਦੇ ਫਿਰ।
ਲੈ, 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 ਲੈ।
ਚਲਾਕ ਵਾ, ਹੁਣ ਫੜ ਕੇ ਲੈ। ਆਂਹਦੀ ਤੁਸੀਂ ਮੈਨੂੰ ਦਿਓ ਤੇ ਮੈਂ ਆਖੂੰ ਰਹਿਣ ਦਿਓ।
ਚੱਲ ਚੱਲ, ਥੋੜੇ ਚੱਲ।
ਨਹੀਂ ਨਹੀਂ, ਚੱਲ ਕੋਈ
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਬੜੇ ਥੋੜੇ ਹੀ ਆ, ਥੋੜੇ ਹੀ ਆ। ਕਿੰਨੇ ਕੁ, 500 ਰੁਪਏ ਦਾ ਕੀ ਆਉਂਦਾ ਪੁੱਤ?
ਤੇ ਠੂਠੀ ਦਿੱਤੀ ਨਹੀਂ ਆ, ਦੇ ਥੋੜਾ।
ਮੰਮੀ, ਉਹ ਸਾਰਾ ਕੁਝ ਉਹ ਤੁਹਾਨੂੰ ਚੇਤੇ ਕਰਾਉਣ ਡਈ ਆ।
ਠੂਠੀ ਨਹੀਂ ਲਿਆਂਦੀ ਹੈਗੀ, ਠੂਠੀ ਭਲਾ ਕੋਈ?
ਕੱਲ ਸੌਦੇ 'ਚ ਲਿਖੀ ਤੇ ਉਹਦੇ ਭਾਈ ਨੇ ਦਿੱਤੀ ਨਹੀਂ ਕਿ ਮੈਂ ਸਾਰਾ ਸੌਦਾ ਫੋਲਿਆ ਵਾ।
ਚੱਲ ਕੋਈ ਨਹੀਂ, ਤੂੰ ਫੋਟੋ ਖਿੱਚ।
ਜਿੱਦਣ ਤੇਰਾ ਪ੍ਰਾਹੁਣਾ ਆਊਗਾ ਨਾ ਤੇਰੇ ਨਾਲ, ਉਦਣ ਠੂਠੀ ਸਗਨ ਉਹਨੂੰ ਨਾਲ ਦੇ ਦਾਂਗੇ, ਦੋ ਠੂਠੀਆਂ ਦੇ ਦਾਂਗੇ ਉਦਣ।
ਫੇਰ ਪੈਸੇ ਦੇਂਗੀ?
ਆਹੋ, ਫੇਰ ਦਵਾਂਗੇ। ਹੁਣ ਜਵਾਈ ਭਾਈ ਨੂੰ ਤਾਂ ਪਤਾ ਲੱਗੂ ਮੈਨੂੰ ਪੈਸੇ ਦਿੱਤੇ ਆ। ਤੇ ਹੁਣ ਕੁੜੀਆਂ ਨੂੰ ਤਾਂ ਭਾਵੇਂ ਨਾ ਵੀ ਦੇਈਏ ਤਾਂ ਵੀ ਜਾ ਕੇ ਕਹਿ ਦਿੰਦੀਆਂ, ਸਾਨੂੰ 500 ਦਿੱਤਾ, ਸਾਨੂੰ 1000 ਦਿੱਤਾ। ਜਵਾਈ ਭਾਈ ਦੇ ਸਾਹਮਣੇ ਦੇਣੇ ਪੈਂਦੇ ਹੁੰਦੇ ਆ। ਜੇ ਨਹੀਂ ਲੈਣੇ ਤਾਂ ਦੇ ਦੇ, ਮੈਂ ਉਹਨੂੰ ਪ੍ਰਾਹੁਣੇ ਦੇ ਹੁੰਦੇ।
ਉਹ ਰਹਿਣ ਦੇ, ਕੁੜੀ ਨੂੰ ਕੀ ਕਰਦੀ?
ਨਹੀਂ, ਹੁਣ ਮੈਂ ਪੁੱਤ ਥਾਲੀ ਲੈ ਕੇ ਆਈ, ਹੁਣ ਮੈਂ ਲੈ ਦਿੰਨੀ ਆ।
ਜੇ ਖਾਲੀ ਆ?
ਹੋਰ ਦੀ।
ਕਿੰਨੇ ਕੁ ਆ?
ਤੁੱਤ ਵੀ ਨਹੀਂ ਆ। ਮੈਂ ਥਾਲੀ ਲੈ ਕੇ ਆਈ, ਮੈਂ ਮੰਮੀ ਨੂੰ ਕਿਹਾ ਸੀ ਮੈਨੂੰ ਦੇ ਦਾ ਪੈਸੇ। ਤੇ ਇਹ ਵਾਲੀ ਮੰਮੀ ਕਹਿੰਦੀ ਤੂੰ ਤੇ ਤਾਨੇ, ਤੂੰ ਤੇ ਤਾਨੇ ਆ।
ਅੱਛਾ।
ਹੁਣ ਭਤੀਜੇ ਵਿਚਾਰੇ ਓਦਾਂ ਮੂੰਹ ਵੱਲ ਵੇਖਣਗੇ, ਭੂਆ ਆਈ,
ਤੇ ਉਹ ਤੇਰੇ ਮੈਨੂੰ ਤੱਤਰੇ ਆ ਤਾਂ ਹੈ ਤੇ।
ਉਹ ਸਕੂਲੇ ਗਏ ਆ।
ਪੁੱਤ, ਇਹ ਆ ਵੀ ਮੇਰਾ ਤਾਏ ਦਾ ਮਾਸਾ ਖਿਆਲ ਰੱਖ ਲਈਂ ਹੁਣ।
ਹੁਣ ਪਰ ਬਾਹਰ ਵਾ ਸੰਦੀਪ ਸਕੂਲ।
ਚੱਲ ਠੀਕ ਆ।
ਹਾਂ, ਕਈ ਗੱਲਾਂ ਹੁੰਦੀਆਂ ਵਾ।
ਹਾਂ।
ਤੈਨੂੰ ਹੁਣ ਜਦੋਂ ਸਮਝ ਲੱਗਣ ਡਿਆ ਪਈ ਨਾ, ਉਦੋਂ ਤੈਨੂੰ ਪਤਾ ਲੱਗਣਾ ਵਾ।
ਚੱਲ ਠੀਕ ਆ।
ਹਾਂ।
ਚੱਲ ਆ ਜਾ ਤੂੰ ਆ।
ਆਂਦੀ ਮੈਂ, ਰੁਕ ਜਾ।
ਚੱਲ ਜਾ, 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 ਫੋਟੋ ਖਿੱਚ ਦੇ।
ਚੱਲ ਮੈਂ ਜਾਨੀ, ਫਿਰ ਤੂੰ ਆ ਜਾਈਂ।
ਚੱਲ ਡੈਡੀ, ਮੈਂ ਅੰਦਰ ਹੀ ਹਾਂ।
ਆ ਠੀਕ ਆ।
ਕੀ ਪੀ ਜਾਣ ਡੇ?
ਜ਼ਹਿਰ।
ਓਏ ਹੋਏ।
ਤੂੰ ਇੰਨਾ ਟਾਈਮ ਲਾਤਾ ਨਹਾਉਂਦੀ ਨੇ ਤੇ ਮੈਂ ਹੁਣ ਆਪੇ ਚਾਹ ਬਣਾ ਲਈ ਫਿਰ।
ਤੇ ਮੈਂ ਸਿਰ ਵੀ ਨਹਾਉਣਾ, ਟਾਈਮ ਤੇ ਲੱਗਣਾ ਸੀ ਫਿਰ।
ਸਿਰ ਨਹਾਉਣਾ ਜੜਾਵਾਂ ਤੇਰੇ?
ਬਣਾ ਲਈ
ਬਣਾ ਲਈ ਆ ਤੇ ਪੀਣ ਡਿਆ ਵਾਂ, ਪੀਣੀ ਆ ਤੇ ਲੈ ਆ।
ਸਾਰਿਆਂ ਵਾਸਤੇ ਬਣਾਈ ਕਿ ਆਪਣੇ ਵਾਸਤੇ?
ਹੈਗੀ ਥੋੜ੍ਹੀ ਜਿਹੀ, ਲੈ ਆ ਪੀਣੀ ਤੇ।
ਚਲ ਠੀਕ ਹੈ।
ਮੈਂ ਕਾਹਦਾ ਵਿਆਹ ਕਰਾਇਆ, ਮੈਂ ਫੇਰ ਉਦਾਂ ਦਾ ਹੀ ਆ, ਸੜੇ ਦਾ ਸੜਾ ਹੀ।
ਕਿਉਂ, ਕੀ ਹੋਇਆ?
ਤੇ ਸਭ ਕੁਝ ਆਪ ਹੀ ਕਰਨਾ ਪੈਣਾ।
ਤੇ ਫਿਰ ਕੀ, ਇੰਨਾ ਕੁ ਕੰਮ ਕੀ ਕਹਿੰਦਾ ਵਾ?
ਇੱਕ ਮੈਂ ਘਰ ਛੱਡਿਆ ਆਪਣਾ ਤੇਰੇ ਕਰਕੇ।
ਤੇ ਜਾ ਹੀ ਆਉਣਾ ਵਾ। ਵੀ
ਜਾ ਫੇਰ ਆਉਣਾ ਵਾ ਨਾ ਜਾ ਕੇ।
ਆਹੋ।
ਜਾ ਆਉਣਾ। ਪੰਗਾ ਪਾਇਆ ਤੁਸੀਂ ਮੇਰੀ ਜਾਨ ਨੂੰ।
ਪੰਗਾ ਕੀ ਪਾਇਆ, ਕਿੰਨੀਆਂ ਇੱਥੇ ਮੌਜਾਂ ਐ। ਉੱਥੇ ਕਿਤੇ ਪਿੰਡ ਜਿਹੇ ਚ ਰਹਿੰਦੇ ਹੋਣੇ ਤੁਸੀਂ।
ਇੱਥੇ ਤੇ ਮੈਂ ਨਾ ਸ੍ਰੀਨਗਰ ਵਾਏ ਮੌਜਾਂ ਵਾ।
ਸ੍ਰੀਨਗਰ ਹੀ ਆ, ਵੇਖੋ ਹਰੀ ਭਰੀ ਚਾਰ ਚੁਫੇਰੇ ਫਸਲ ਕਿੰਨੀ ਸੋਹਣੀ।
ਆਹੋ, ਉੱਥੇ ਸੋਕਾ ਪਿਆ ਸਾਡੇ ਪਿੰਡ ਤੇ, ਇੱਥੇ ਤੁਹਾਡੇ ਹਰਿਆਲੀ ਹੈ ਤੇ।
ਤੇ ਚੱਲ ਜਾਂਗੇ ਕਿਸੇ ਦਿਨ, ਮੈਨੂੰ ਵੀ ਲੈ ਜਾਇਓ ਨਾਲ।
ਤੂੰ ਤੇ ਏਦਾਂ ਕਰਦੀ ਜਿੱਦਾਂ ਤੂੰ ਚੰਦਰਮਾ ਤੇ ਰਹਿਣ ਡਈ।
ਦੱਸ।
ਤੁਹਾਡੇ ਪਿੰਡ ਏਦਾਂ।
ਤੇ ਉਹ ਜਿਹੜੀ ਕਹਿਣ ਡਈ ਮੈਂ ਹੁਣੇ ਆ ਜਾਣੀ, ਅਜੇ ਤੱਕ ਆਈ ਨਹੀਂ ਹੈ।
ਆਪੇ ਆ ਜਾਂਦੀ ਹੈ ਕਿ ਹੁਣ ਚਾਹ ਚੂਹ ਪੀ ਕੇ ਆਊਗੀ, ਤਾਏ ਤਾਏ ਨਾਲੇ ਸੇਵਾ ਚੰਗੀ ਕਰਨਗੇ ਕਿ।
ਆਹੋ, ਉਹਨੇ ਤੇ ਜਿਹੜਾ ਚੱਲ ਜਾਣਾ ਮੁੜ ਕੇ ਤੇ ਗੱਲਾਂ ਤੁਹਾਨੂੰ ਸੁਣਨੀਆਂ ਪੈਣੀਆਂ।
ਆਹੇ, ਆਉਣ ਹੀ ਨਹੀਂ ਡਈ।
ਆ ਜਾਂਦੀ ਆ, ਤੈਨੂੰ ਤੇ ਬਹੁਤ ਕਾਹਲੀ ਪਈ ਏ ਫੋਟੋਆਂ ਖਿਚਾਉਣ ਦੀ।
ਮੈਂ ਤਾਂ ਫੋਟੋ ਖਿਚਾ ਲਈਏ, ਫਿਰ ਦਾਦ ਦਰੀਬ ਰਹਿ ਜਾਂਦੀ ਆ ਨਾ ਫਿਰ।
ਤੇ ਤੂੰ ਕਿਹੜੀਆਂ ਉੱਥੇ ਜਾ ਕੇ ਫੋਟੋਆਂ ਵੇਖਣੀਆਂ ਵਾ?
ਤੇ ਦੱਸ, ਜਦੋਂ ਮੈਂ ਇੱਥੇ ਆਇਆ ਕਰੂੰਗੀ ਤੇ ਇੱਥੇ ਫੋਨ ਫੜ ਤੇ ਦੇਖ ਲਿਆ ਕਰੂੰਗੀ।
ਜਾ ਨੀ ਭੈਣਾ, ਤੈਨੂੰ ਤੇ ਆਖਰ ਹੀ ਆਈ ਆ। ਆ ਵਿਆਹ ਤੇ ਜਿਹੜੀਆਂ ਐ ਕਰਕੇ ਫੋਟੋਆਂ ਖਿਚਾਈਆਂ, ਉਹ ਕਿੱਥੇ ਗਈਆਂ?
ਉਹ ਤੇ ਆਈਆਂ ਹੀ ਨਹੀਂ ਤੇ ਐਲਬਮ ਬਣ ਤੇ ਨਹੀਂ ਆਈ।
ਤੇ ਦੀਦੀ, ਆਈਫੋਨ 'ਚ ਨਾ ਖਿਚਾ ਲਈਏ ਫੋਟੋਆਂ? ਉਹ ਸਾਬੀ ਕੋਲੋਂ ਲੈਣੀ ਆ ਮੈਂ ਫੋਨ।
ਤੇ ਕੋਈ ਨਹੀਂ, ਲੈ ਲੈਨੇ ਆ। ਨੀ ਮੇਰੀ ਗੱਲ ਸੁਣ, ਜੇ ਤੂੰ ਐ ਕਰਕੇ ਫੋਟੋਆਂ ਖਿਚਾਉਂਦੀ ਹੋਂਗੀ, ਐ ਕਰਕੇ, ਉਹਨੂੰ ਫੋਟੋਗ੍ਰਾਫਰ ਨੂੰ ਤੇ ਪਤਾ ਨਹੀਂ ਲੱਗਾ ਹੋਣਾ ਨਾ ਵੀ ਥੱਥੋ ਆ।
ਨਹੀਂ, ਉਹਨੂੰ ਤੇ ਇਹਨੂੰ ਨਹੀਂ ਪਤਾ ਲੱਗਾ। ਸਾਡੇ ਪਿੰਡ ਤੋਂ ਜਦੋਂ ਸਾਰੇ ਜਾਣੇ ਵੇਖਣ ਆਏ ਨਾ, ਮੈਂ ਤੇ ਤੋਪੀ ਕੀਤੀ ਰਹੀ ਤੇ ਇਹਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਏਦਾਂ ਬੋਲਦੀ ਆ। ਮੈਂ ਤਾਂ ਫਿਰ ਬਾਅਦ ਤੇ ਪਤਾ ਲੱਗਣਾ ਹੀ ਆ। ਹੁਣ ਦੇ ਤੇ ਦੇ ਦਿੰਦਾ ਏਦਾਂ ਬੋਲਦੀ ਆ, ਮੈਂ ਤੇ ਨਹੀਂ, ਮੈਂ ਤੇ ਉਦਾਂ ਹੀ ਤੀਂ ਤੁਹਾਨੂੰ।
ਤੂੰ ਕਿਹਾ ਕਰ ਮੈਂ ਮਜ਼ਾਕ ਕਰਨ ਡਈ ਤੁਹਾਡੇ ਨਾਲ।
ਆਹੋ, ਸਾਡੀ ਇੱਕ ਗਵਾਂਢ ਭਾਬੀ, ਉਹ ਬੜਾ ਬੋਲਦੀ ਸੀਗੀ। ਉਹ ਜਦੋਂ ਹੁਣ ਕੋਈ ਬੋਲੇ ਨਾ, ਮੈਂ ਏਦਾਂ ਜਦੋਂ ਬੋਲਦੀ, ਉਹਨੂੰ ਅੱਧਾ ਪਤਾ ਹੀ ਨਹੀਂ ਲੱਗਦਾ ਤੀ ਇਹ ਬੋਲਦੀ ਆ।
ਚੱਲ ਤਾਂ ਵੀ ਚੰਗਾ ਹੀ ਆ।
ਚਲੋ, ਬੜਾ ਹਾਸਾ ਪੈਂਦਾ ਤੇ ਉਹਨੂੰ, ਉਹ ਚੁੱਪ ਕਰਕੇ ਚੱਲ ਜਾਂਦੀ ਹੁੰਦੀ, ਕਹਿੰਦੀ ਮੈਨੂੰ ਤਾਂ ਪਤਾ ਨਹੀਂ ਲੱਗਦਾ ਤੀ ਬੋਲਦੀ ਆ। ਮੈਂ ਤਾਂ ਦਾ ਦਾ ਤੁਰੀ ਦਾ ਆਪਣੇ ਤੁਹਾਨੂੰ ਤੂੰ।
ਚਲੋ ਜੀ, ਉਹ ਸਾਬੀ, ਮੈਂ ਫੋਨ ਲੈ ਲਾਂ ਉਹਦੇ ਕੋਲੋਂ।
ਹਾਏ ਹਾਏ, ਇਹ ਜਿੱਥੇ ਜਿੱਥੇ ਬਹਿ ਜਾਂਦਾ ਵਾ।
ਹਾਂ।
ਘਰ ਹੈ ਨਹੀਂ ਥਾਂ ਤੇਰੇ ਵਾਸਤੇ?
ਓਦਾਂ ਇੱਥੇ ਛਾਵੇਂ ਬਹਿ ਗਿਆ ਸੀ ਮੈਂ।
ਹਾਂ, ਫੋਨ ਦਿਓ, ਫੋਟੋਆਂ ਖਿੱਚਣੀਆਂ ਵਾ।
ਆਹੋ, ਫੋਨ ਦਿਓ, ਮੇਰੇ ਨਹੀਂ ਫੋਨ 'ਚ ਸਪੇਸ ਸਪੂਸ ਹੈਗੀ।
ਉਹਨੇ ਖਿਚਾਉਣੀਆਂ ਮਨਪ੍ਰੀਤ ਨੇ।
ਉਹ ਬੜੀ ਕੈਨੇਡਾ ਕੈਨੇਡਾ ਦੀਆਂ ਗੱਲਾਂ ਕਰਨ ਡਈ ਸੀ, ਉਹਨੂੰ ਕਹਿ ਮੰਗਾ ਲਾ ਕੈਨੇਡਾ ਤੋਂ ਫੋਨ। ਐਵੇਂ।
ਦੇਖੀ ਹੁਣ ਤੇ ਪਤਾ ਹੈ ਨਾ, ਜਦੋਂ ਫੋਨ ਆਇਆ ਉਦੋਂ ਦੇਖੀ ਤੂੰ।
ਆਹੋ, ਕਿੱਡੇ ਪਰਸ ਨੇ ਰੰਗ ਲਾਏ, ਫੋਨ ਨੇ ਵੀ ਲਾ ਦੇਣੇ।
ਫੜਾਓ ਫੋਨ, ਆਪਾਂ ਖਿਚਾਉਣੀਆਂ ਵਾ।
ਜਾ, ਜਾ।
ਵੇ ਭਰਾਵਾ ਦੇ ਦੇ, ਉਹ ਤੇ
ਆ ਦੋ ਤਿੰਨ ਹੀ ਖਿੱਚੀਂ ਫਿਰ, ਸਪੇਸ ਨਹੀਂ ਹੈਗੀ ਵਿੱਚ।
ਸਾਡੇ ਵਾਰੀ ਸਪੇਸ ਨਹੀਂ ਹੁੰਦੀ, ਆਪਣੀਆਂ ਤੂੰ ਫੋਟੋਆਂ ਖਿੱਚਦਾ ਹੀ ਰਹਿਨਾ ਵਿੱਚ, ਹੈਂ।
ਨਵੀਂ ਆ ਗਈ ਫੋਟੋਆਂ ਖਿਚਾਉਣ ਵਾਲੀ।
ਇਹਦੀਆਂ ਤੱਤ ਦੇ ਸਾਰੀਆਂ।
ਲੈ।
ਨਹੀਂ
ਕੱਟ ਦੇ, ਲੱਗ ਜਾ ਇਹਦੇ ਪਿੱਛੇ।
ਲੜਾਈ ਲੈ।
ਫੜਾ, ਫੜਾ ਫੋਨ ਮੇਰਾ।
ਨਹੀਂ ਨਾ ਕੱਟਦੀ ਮੈਂ।
ਜਾਓ ਫਿਰ।
ਬੋਲੀ ਜਾਂਦੀ ਆ, ਆ ਜਾ ਆਪਾਂ ਫੋਟੋਆਂ ਖਿੱਚੀਏ, ਰਹਿਣ ਦੇ।
ਤਰਿਆ ਹੀ ਰਹਿੰਦਾ।
ਗੱਲਾਂ ਕਰਦੀ ਆ। ਆਹੋ। ਕੱਟ ਦੇ ਫੋਨ, ਉਹਨੇ ਫੋਨ ਨਹੀਂ ਮੁੜ ਕੇ ਦੇਣਾ ਹੁਣ ਚੱਜ।
ਤੇ ਇਹ ਤੇ ਤਰਿਆ ਹੀ ਰਹਿੰਦਾ।
ਉਹ ਤਾਂ ਮਨਪ੍ਰੀਤ ਤੇਰੀ ਇਹਨਾਂ ਕਾਹਤੋਂ ਲੱਗਦੀ ਐ? ਭਰਾ ਦੇ ਵੀ ਤੇਰਾ ਹੀ ਐ।
ਤੇ ਇਹ ਮੈਨੂੰ ਲੱਗਦਾ ਰਹਿੰਦਾ ਤੇ ਤਾਂ ਇਹਨਾਂ ਲੱਦ
ਪੈਲੀ ਲੈਣੀ ਮੈਂ ਇਹਦੀ ਪੈਲੀ।
ਆ ਦਿੰਨੀ ਤੈਨੂੰ ਤਾਲੀ ਤੇਲੀ ਤਾਦਾ।
ਜਾਣ ਕੇ ਮਜ਼ਾਕ ਲੱਗੇ ਰਹਿੰਦੇ।
ਸਾਰਿਆਂ ਦੀ ਆਧੀ ਪੈਲੀ ਤੇ ਹੱਥ ਵਾ।
ਉਹ ਨਹੀਂ ਨਹੀਂ, ਉਹ ਤੇ ਉਦਾਂ ਕਰਨ ਡਿਆ ਵਾ ਜਾਣ ਕੇ ਹੀ।
ਦੇਖ ਲਾ, ਸਾਡੀ ਮੰਮੀ ਨੇ ਤੱਪਰ ਵੀ ਧੋ ਤੇ ਪਾ ਤੇ ਈ ਓ। ਨਹੀਂ ਦੇਖੋ, ਸਿੱਧੇ ਸਿੱਧੇ ਸੋਹਣੇ ਫੁੱਲ ਈ ਹੋ ਕਿਤੇ।
ਖਿਚਾ ਲਾ ਹੁਣ ਕੇ, ਹੁਣ ਇੱਥੇ ਕਿੱਥੇ ਵੜੀ ਜਾਣ ਡਈ ਆ?
ਇੱਥੇ ਤੇ ਧੋਨੇ ਆ। ਚੱਲ ਚੱਲ ਤੇ ਇੱਥੇ
ਤੇ ਪਰਸ ਨਾਲੇ ਰੱਖਣਾ ਵਾ?
ਤੇ ਪਰਸ ਇੱਥੇ ਰੱਖਣਾ ਵਾ।
ਤੇ ਉਹਨੂੰ ਮੂੰਹ ਕਰਕੇ ਖਿਚਾ ਧੁੱਪ ਵੱਲ ਨੂੰ, ਉਹਨੂੰ ਖਿੱਚ ਜਾ ਸੁੱਖ ਖਿੱਚ।
ਮੈਂ ਅੱਗੇ ਹੁੰਦੀ।
ਤੇ ਹੋ ਅੱਗੇ।
ਮੇਰਾ ਤੇ ਪਰਸ ਹੀ ਨਹੀਂ ਦਿੱਤਣਾ।
ਨਹੀਂ।
ਨਹੀਂ, ਲੁਕ ਜਾਓ, ਮੈਂ ਪਰਸ ਰੱਖ ਆਵਾਂ।
ਜਾ ਰੱਖ।
ਦੌੜ ਕੇ ਮੈਂ ਦਾਨੀ, ਮੈਂ ਪਰਸ ਰੱਖ ਕੇ ਆਉਂਦੀ। ਐਵੇਂ ਦੰਦਾ ਦੂਦਾ।
ਲੈ ਦੀਦੀ, ਮੈਨੂੰ ਤੱਕ ਤੇਰੀ ਫੋਟੋ ਖਿੱਚ ਕੇ
ਮੇਰੀ ਗੱਲ ਸੁਣ। ਹਾਂ। ਨਹੀਂ, ਆ ਪਰਸ ਰੱਖਣ ਚਲ ਗਈ ਆ, ਕਿੱਥੇ ਥੱਥੋ ਦੇ ਮਗਰ ਲੱਗ ਕੇ ਇੱਥੇ ਆ ਗਈਆਂ ਆਪਾਂ।
ਉਹ ਫਿਰ ਡੈਡੀ ਉਹਨਾਂ ਦੇ ਸਾਹਮਣੇ ਕਹਿਣ ਡਈ ਫੋਟੋਆਂ ਖਿੱਚਣੀਆਂ ਵਾ ਤੇ ਸਾਰੇ ਮੇਰੇ ਦੁਆਲੇ ਹੋ ਗਏ।
ਪਤਾ ਨਹੀਂ ਕਿੱਥੇ ਤੁਰੀ ਜਾਂਦੀ, ਤੁਰੀ ਜਾਂਦੀ, ਦੱਸ ਉਹ ਫੋਟੋਆਂ ਦੀਆਂ ਪੁਰਾਣੀਆਂ ਹੋ ਗਈਆਂ, ਪਖੰਡ ਕਰਦੀ, ਵਿਆਹ ਕਰਾ ਕੇ ਬਹੁਤੀ ਨਹੀਂ ਮੱਛਰ ਗਈ।
ਇਹ ਮੈਨੂੰ ਲੱਗਦਾ ਬਹੁਤੀ ਹਵਾ ਕਰਨ ਡਈ ਤੇ ਉਹਨਾਂ ਨੇ ਮਗਰ ਮਗਰ ਲਾਇਆ, ਕਿੱਥੇ ਸਾਡੇ ਮਗਰ ਤੁਰੀ ਫਿਰਦੀ ਤੇ ਅੱਜ ਆਪਾਂ ਇਹਦੇ ਮਗਰ ਮਗਰ ਤੁਰੀਆਂ ਫਿਰਨ ਡਈਆਂ ਈ।
ਉਹੀ ਆ ਗਈ ਬਾਂਹ, ਭਾਵੇਂ ਖਲੋ ਜੇ ਤਾਂ ਪਰਸ ਜੇ ਉਦਾਂ ਪਾਇਆ ਈ।
ਲੈ, ਪਰਸ ਰੱਖ ਲੋ ਇੱਥੇ ਮੇਰਾ। 500 ਰੁਪਏ ਦਿੱਤਾ ਉਹਨਾਂ ਨੇ। ਮੈਂ ਗੱਲਾਂ ਬੜੀਆਂ ਦਿੱਤੀਆਂ ਆ ਤੇ, ਪਰ ਮੈਂ ਪਹਿਲਾਂ ਉਹ ਤੇ ਭਾਬੀ ਹੁਣੀ ਖਲੋਤੀਆਂ ਨਾ, ਮੈਂ ਫੋਟੋਆਂ ਖਿਚਾਵਾਂ। ਚੱਲ ਤੂੰ ਵੀ ਆ ਜਾ।
ਚਾਹ ਤੇ ਪੀ ਲਾ।
ਨਹੀਂ, ਤਾਂ ਤੇ ਨਾ ਵੀ ਨਹੀਂ, ਉਹ ਤੇ ਖਲੋਤੀਆਂ ਵਾ ਉੱਥੇ।
ਤੇਰੇ ਦਿਓਰ ਨੇ ਬਣਾਈ, ਬੜੀ ਸਵਾਦ ਈ ਓ।
ਚੱਲ ਮੈਂ ਆ ਤੇ ਪੀਨੀ ਆ ਫਿਰ, ਠੀਕ ਆ? ਆ ਜਾ ਤੂੰ।
ਮੈਂ ਨੀ ਜਾਣਾ, ਜਾ ਤੂੰ ਚੱਲ ਜਾ।
ਉਹਦਾ ਤਾਂ।
ਤੇ ਕਿੰਨਾ ਸ਼ਗਨ ਦਿੱਤਾ ਉਹਨਾਂ ਨੇ?
ਮੈਂ ਦੱਸਦੀ ਆ ਫਿਰ, ਮੇਰੇ ਪਰਸ ਨਾ ਫੋਲ ਤੇ ਦੇਖੀਆਂ ਜਿੰਨਾ ਦਿੱਤਾ ਉਹਨਾਂ ਨੇ ਤੰਦਾ। ਮੈਂ ਆਦੀ ਫਿਰ।
ਫੋਲਣਾ ਤੇ ਇੰਨਾ ਕਹਿਣ ਡਈ ਹੈ ਨਾ, ਜਿੱਦਾਂ ਇਹ ਚ ਬੜੇ ਨੋਟ ਆ ਤੇ ਅਸੀਂ ਉਹਨਾਂ ਵਾਲਾ ਪਛਾਣ ਕੇ ਕੱਢਣਾ ਨੋਟ। ਫੋਲਣਾ ਚ ਕੀ ਆ, ਜੇ ਦਿੱਤਾ ਵੀ ਆ ਦੇਖੋ ਨੋਟ ਹੋਣਾ ਇਹ ਚ।
500 ਦਾ ਪਾਇਆ ਤੇ ਹੈਗਾ।
ਰਹਿਣ ਦੇ, ਤੇਰੇ ਫਿੰਗਰਪ੍ਰਿੰਟ ਆ ਜਾਣੇ ਈ ਓ। ਤੇਜ਼ ਬੜੀ ਓ।
ਇਹ ਵੀ ਹੈਗਾ, ਲਿਆਓ ਮੈਂ ਉੱਧਰ ਰੱਖ ਆਵਾਂ।
ਉਹਨੇ ਫੇਰ ਕਹਿਣਾ ਮੇਰੇ ਕੈਨੇਡਾ ਵਾਲੇ ਨੂੰ ਹੱਥ ਲਾਇਆ ਈ।
ਵਾਹ, ਕੀ ਕੈਨੇਡਾ ਵਾਲਾ ਇਹਦੇ ਚ? ਸਿੰਪਲ ਜਿਹਾ ਤੇ ਹੈਗਾ।
ਇਹਦੇ ਵਿੱਚ ਹੋਣਾ ਕੈਨੇਡਾ ਦੇ। ਪਤਾ ਮੈਨੂੰ।
ਚੱਲ ਪੈ ਜਾਓ ਲੰਮੇ ਤੇ ਫਿਰ।
ਲੰਮੇ ਹੀ ਪੈਣਾ ਮੈਂ, ਹੁਣ ਕੀ ਕਰਾਂ ਹੁਣ? ਹੁਣ ਨਾ ਬੰਦਾ ਕਿਤੇ ਜਾਣ ਜੋਗਾ ਨਾ ਆਉਣ ਜੋਗਾ, ਬਗਾਨਾ ਪਿੰਡ ਤੇ ਬਗਾਨਾ ਹੀ ਹੁੰਦਾ ਹੁੰਦਾ। ਆਪਣੇ ਪਿੰਡ ਬੰਦਾ ਘੁੰਮੇ ਫਿਰੇ, ਜਿੱਥੇ ਮਰਜ਼ੀ ਬਵੇ ਖਲੋਵੇ। ਉਹ ਇੱਥੇ ਜਾਂ ਅੰਦਰ ਲੰਮੇ ਪੈ ਜਾਓ, ਜਾਂ ਬਾਹਰ ਮੰਜੀ ਤੇ ਬਹਿ ਜਾਓ, ਤੇ ਜਾਂ ਬੰਨੇ ਬੰਨੇ ਫਿਰੋ ਬਸ, ਹੋਰ ਕੋਈ ਕੰਮ ਨਹੀਂ।
ਲਿਆ ਦੀ ਤੇ ਮੈਂ ਤੇਰੀ ਫੋਟੋ ਖਿੱਚ ਕੇ ਦਵਾਂ।
ਕਿੱਦਾਂ ਖਿਚਾਉਣਾ?
ਲਾ ਨੀ ਮੈਂ ਦੀ।
ਲੈ, ਇੱਕ ਵੀ ਨਹੀਂ ਫੋਟੋ ਖਿੱਚਣ ਦਿੱਤੀ, ਆ ਵੀ ਗਈ ਉਹ।
ਫੋਟੋ ਮੇਰੀਆਂ ਖਿੱਚਣ ਆਈ ਆ ਕਿ ਉਹਦੀਆਂ ਖਿੱਚਣ ਆਈ?
ਮੈਂ ਵੀ ਇੱਕ ਖਿਚਾ ਲੂੰਗੀ ਤੇ ਤੈਨੂੰ ਉਹ ਹੁੰਦਾ ਵਾ। ਏਦਾਂ ਖਿੱਚ।
ਤੂੰ ਤਾਂ ਰਾਤੀ ਤੇ ਹੱਥੀ ਹੋ।
ਕੀ?
ਮੈਂ ਤੂੰ ਤਾਂ ਰਾਤੀ ਤੇ ਹੱਸਣ ਡਈ ਆ।
ਤੇ ਲੈ, ਅੱਗੇ ਵੀ ਅੱਧੀਆਂ ਗੱਲਾਂ ਦੀ ਤੇ ਸਮਝ ਹੀ ਨਹੀਂ ਆਉਂਦੀ। ਕੱਲੀ ਨੇ ਖਿਚਾਉਣੀ ਆ ਕਿ ਮੇਰੇ ਨਾਲ ਖਿਚਾਉਣੀ ਆ?
ਨਹੀਂ, ਮੇਰੇ ਨਾਲ ਤੇ ਤਾਂ ਤੂੰ ਚੱਲ।
ਨੀ ਖਿੱਚ ਲਾ ਹਾਂ।
ਸੋਹਣੀ ਆਈ ਆ।
ਨੀ ਸੋਹਣੀ ਆਈ।
ਹਾਂ।
ਹੋਰ ਖਿੱਚ।
ਕਿੱਦਾਂ ਦਿੱਤੀ ਏ?
ਏਦਾਂ ਖਿੱਚ।
ਆ ਫੁੱਲ ਪਾਤੇ ਅੱਧੇ।
ਤੇ ਮੇਰੀਆਂ ਕੌਣ ਖਿੱਚੂਗਾ ਫਿਰ?
ਤੇ ਮੈਨੂੰ ਤੇ ਖਿੱਚਣੀਆਂ ਨਹੀਂ ਆਉਂਦੀਆਂ।
ਲੈ, ਇਹਨੂੰ ਤੇ ਖਿੱਚਣੀਆਂ ਨਹੀਂ ਆਉਂਦੀਆਂ।
ਹਾਏ, ਖਿੱਚਣ ਤੇ ਡਈ ਆ ਮੈਂ ਦੀਦੀ।
ਨਹੀਂ, ਇਹਨੂੰ। ਫੇਰ ਤੂੰ ਕਿੱਦਾਂ ਖਿਚਾਉਂਗੀ?
ਮੇਰੀਆਂ ਤੁਸੀਂ ਖਿੱਚਦੇ ਦੀਦੀ।
ਚੱਲ ਠੀਕ।
ਹਾਂ, ਤੁਹਾਨੂੰ ਜੀ ਆਉਂਦੀਆਂ।
ਚੱਲ।
ਗੇਮਾਂ ਹੀ ਖੇਡੀ ਜਾਣੀਆਂ ਹੁਣ।
ਗੇਮਾਂ ਤੇ ਨਹੀਂ ਡਿਆ ਡੈਡੀ ਖੇਡਣ।
ਹਾਂ।
ਯਾਰ, ਥੋੜਾ ਹਿਸਾਬ ਕਿਤਾਬ ਜਿਹਾ ਵੇਖਣਾ ਚਲੋ।
ਅੱਛਾ, ਅੱਛਾ।
ਤੁਸੀਂ ਫੇਰ ਬਾਹਰ ਅੰਦਰ ਆ ਗਏ ਹੁਣ।
ਤੂੰ ਅੰਦਰ ਬੈਠਾ ਸੀ, ਮੈਂ ਅੰਦਰ ਆ ਗਏ।
ਉਹ ਬਾਹਰ ਗਰਮੀ ਲੱਗਣ ਡਈ, ਮੈਂ ਤਾਂ ਅੰਦਰ ਆ ਗਿਆ।
ਕੁੜੀ ਨੂੰ ਤੋਰ ਕੇ ਆਈ ਹੂੰ। ਅੱਛਾ, ਅੱਛਾ।
ਨਹੀਂ, ਮੇਰੀ ਗੱਲ ਸੁਣੋ।
ਹਾਂ।
ਵੀ ਇੱਥੋਂ ਤੇ ਉੱਠ ਕੇ ਆਈ ਤੇ ਕਿੱਡਾ ਪਰਸ ਪਾ ਕੇ ਆਈ, ਪਰਸੂ ਪਾ ਕੇ ਆਈ, ਮਾਰ ਟੌਰ ਕੱਢ ਕੱਢ ਕੇ ਕਿੱਡੀ ਸੋਹਣੀ ਲੱਗਣ ਡਈ।
ਦਵਿੰਦਰ, ਇੱਥੇ ਤਾਂ ਉਹਨਾਂ ਦੇ ਮਨ ਦੀਆਂ ਰੀਝਾਂ ਪੂਰੀਆਂ ਨਹੀਂ ਹੋਈਆਂ। ਤੇ ਚੱਲ ਇਹ ਆ ਵੀ ਉਹਨਾਂ ਨੂੰ ਘਰ ਚੰਗਾ ਮਿਲ ਗਿਆ ਤੇ ਉਹ ਆਪਣੀਆਂ ਰੀਝਾਂ ਪੂਰੀਆਂ ਉਹਦੇ ਵਿਚਾਰੀ ਵਿਖਾਲਣ ਆਈ ਤੇ ਸਾਡੀਆਂ ਨਹੁੰਆਂ ਨੇ ਦੁੰਬ ਹੀ ਚੁੱਕ ਲਈ।
ਮੈਨੂੰ ਆਂਹਦੀਆਂ ਤੂੰ ਇਹ ਚਾਹ ਧਰ ਤੇ ਅਸੀਂ ਲਾਗੇ ਬਹਿਨੇ ਆਂ। ਤੇ ਮੈਂ ਚਾਹ ਧਰੀ ਤੇ ਮੁੜ ਕੇ ਛੇਤੀ ਛੇਤੀ ਠੰਡਾ ਪਾ ਕੇ ਲੈ ਗਈ ਵੀ ਚਾਹ ਨਾ ਧਰਨੀ ਪਵੇ। ਤੇ ਮੈਂ ਕਿਹਾ ਚਾਹ ਤੇ ਕੁੜੀ ਨੂੰ ਪਿਆਲਣੀ ਆ, ਤੇ ਕੁੜੀ ਚਾਹ ਪੀ ਕੇ ਹੀ ਨਹੀਂ ਗਈ।
ਉਹ ਆਂਹਦੀ ਆ, ਮੈਂ ਖੱਟਾ ਦਾ ਪੱਤਾ ਪੀ ਲਾ, ਹੁਣ ਨਹੀਂ ਮੈਂ ਪੀਣਾ ਕੋਈ।
ਉਹ ਹੋਰ ਤੁਸੀਂ ਗੱਲ, ਤੂੰ ਹਾਂ ਗੱਲ ਛੱਡ, ਜਦੋਂ ਉਹ ਆਇਆ ਡਰਮ ਜੇ ਲੈ ਕੇ, ਮੈਂ ਲਾਉਂਦਾ ਰਹਿ ਗਿਆ ਤੇ ਕਿਸੇ ਨੇ ਚਾਹ ਪਾਣੀ ਨਹੀਂ ਉਹਨੂੰ ਪੁੱਛਿਆ। ਮੈਂ ਆਖਿਆ ਚੱਲ ਖਰਿਆ ਪਤਾ ਲੱਗ ਗਿਆ ਵੀ ਗੱਡੀ ਆਈ ਆ, ਪੰਜਾਬ ਐਗਰੋ ਵਾਲੇ ਆਏ ਸੀ ਉਹ।
ਤੇ ਮੈਂ ਚਾਹ ਬਣਾਈ ਆ, ਜਦੋਂ ਮੈਂ ਤੁਹਾਨੂੰ ਆਵਾਜ਼ਾਂ ਮਾਰੀਆਂ, ਤੁਸੀਂ ਮੁੜ ਕੇ ਗੁੱਸੇ ਹੋਣ ਡੈ ਪਏ, ਰੌਲਾ ਪਾਉਣ ਡੈ ਪਏ ਮੁੜ ਕੇ।
ਤੇ ਮੁੜ ਕੇ ਤੇਰੀ ਚਾਹ ਨੂੰ ਅਸੀਂ ਸਿਰ 'ਚ ਪਾਉਣਾ ਸੀ? ਜਦੋਂ ਟਾਈਮ ਨਾਲ ਜਿਹੜਾ ਬੰਦਾ ਆਇਆ, ਉਹਨੂੰ ਉਸੇ ਵੇਲੇ ਦਵਾ ਦਵ ਫੜਾਓ, ਉਹਨੂੰ ਪਾਣੀ ਦਿਓ, ਉਹਨੂੰ ਚਾਹ ਦਿਓ।
ਮੰਮੀ, ਤੁਹਾਨੂੰ ਵੀ ਪਤਾ ਚੰਗਾ ਭਲਾ ਕਿ ਜਦੋਂ ਉਹ ਸਮਾਨ ਲੈ ਕੇ ਆਉਂਦੇ ਆ, ਉਹ 2 ਮਿੰਟ ਨਹੀਂ ਰੁਕਦੇ। ਉਹ ਤੁਰੇ ਤੁਰੇ ਵਾਲਾ ਸਮਾਨ ਲਾਇਆ, ਉਹਨਾਂ ਭੱਜਣ ਵਾਲੀ ਗੱਲ ਕਰਨੀ।
ਭਰਾਵਾ, ਇਹ ਦੋਵੇਂ ਜੁੱਟੀਆਂ ਹੀ ਗੱਲਾਂ ਨੇ। ਪਹਿਲਾਂ ਮੈਂ ਇਹਨਾਂ ਵੱਲ ਗਈ ਵੀ ਚਾਹ ਬਣਾਓ, ਚਾਹ ਬਣਾਓ, ਮੈਨੂੰ ਕਹਿੰਦੀ ਆ, ਤੂੰ ਇਹ ਪਾਣੀ ਪਾ ਕੇ ਰੱਖ ਦੇ, ਪਾਣੀ ਰੱਖਿਆ ਤੇ ਉੱਤੇ ਪਾਣੀ ਸੜ ਗਿਆ। ਮੈਂ ਫੇਰ ਗਈ, ਫੇਰ ਮੈਂ ਜਦੋਂ ਨੂੰ ਚਾਹ ਧਰੀ, ਉਦੋਂ ਨੂੰ ਆਉਣ ਚਲ ਗਏ, ਮੈਂ ਕੀ ਕਰਦੀ ਫਿਰ?
ਉਹ ਗੱਲ ਪਤਾ ਕੀ ਆ, ਅਸੀਂ ਜਦੋਂ ਜਾਂਦੇ ਨੇ ਦਫ਼ਤਰ 'ਚ, ਅੰਦਰ ਜਾ ਕੇ ਮਗਰੋਂ ਮੇਰਾ ਪਹਿਲਾਂ ਪਾਣੀ, ਮਗਰੇ ਕੌਫੀ ਹੁੰਦੀ ਆ। ਤੇ ਅਗਲਾ ਕਹਿਣਾ ਆਪ ਏਦਾਂ ਖਵਾਲੀ ਪੈਲਦੇ ਇਹਨਾਂ ਨੂੰ ਅਸੀਂ, ਤੇ ਆਪ ਇਹਨਾਂ ਦੇ ਘਰ ਵਾਲੇ ਕਹਿੰਦੇ ਪਾਣੀ ਨਹੀਂ ਪੁੱਛਿਆ ਨਾ ਚਾਹ ਪੁੱਛੀ।
ਓਏ ਹੋਰ ਤੂੰ ਗੱਲ ਛੱਡ, ਉਹ ਹਾਸੇ ਹਾਸੇ ਦੇ ਵਿੱਚ ਵੇਖ ਲਾ ਕਿੱਡੀ ਤਗੜੀ ਗੱਲ ਕਹਿ ਗਈ, ਸੋਚਿਆ ਤੁਸੀਂ?
ਕੀ ਗੱਲ ਕਰ ਗਈ ਉਹ?
ਆਂਹਦੀ ਵੀ ਤੁਹਾਡੀਆਂ ਕੋਠੀਆਂ ਪਈਆਂ ਵਾ, ਲੈਂਟਰਾਂ ਵਾਲੇ ਘਰ ਵਾ, ਸਾਡੇ ਬਾਲਿਆਂ ਵਾਲੇ ਘਰ ਵਾ, ਤੁਹਾਡੇ ਘਰ ਵੀ 24 ਘੰਟੇ ਲੜਾਈ ਰਹਿੰਦੀ ਆ, ਅਸੀਂ ਆਂਹਦੀ ਹੱਸਦੇ ਖੇਡਦੇ ਆ। ਇਹ ਸੋਚਿਆ ਕਦੀ?
ਤੇ ਗੱਲ ਵੀ ਸੱਚੀ ਆ।
ਉਹਦੀ ਗੱਲ ਵੀ ਸੱਚੀ ਆ।
ਇੱਥੇ ਟਾਈਮ ਨਹੀਂ ਮੁੱਕਦੀ।
ਵੇਖ ਲੈ ਕਿੰਨਾ ਸਿਆਣੀ ਗੱਲ ਕਰ ਗਈ ਆ ਵੀ ਉੱਥੇ ਬਾਲਿਆਂ ਵਾਲੇ ਆ ਤੇ ਅਸੀਂ ਹੱਸਦੇ ਖੇਡਦੇ ਆ।
ਤੇ ਪਰ ਹੁਣ ਮੈਂ ਇਹਨਾਂ ਦੇ ਢਿੱਡ 'ਚ ਘੋਲ ਕੇ ਪਾਵਾਂ, ਜਦੋਂ ਇਹਨਾਂ ਨੂੰ ਆਪ ਨੂੰ ਮੱਤ ਨਹੀਂ ਹੈਗੀ। ਉਹ ਗਰੀਬ ਹੀ, ਗਰੀਬ ਤੋਂ ਮੈਨੂੰ ਲੱਗਦਾ ਉਹਨਾਂ ਨੇ ਅਮੀਰ ਬਣ ਜਾਣਾ ਵਾ। ਸਾਡਾ ਹੁਸਨ ਜਿਹੜਾ ਸਾਰਾ ਵਿੱਚੇ ਰਹਿ ਜਾਣਾ ਮੈਨੂੰ ਲੱਗਦਾ।
ਕਸੂਰ ਤੇ ਮੰਮੀ ਆਪਣੇ ਨਿਆਣਿਆਂ ਦਾ ਵਾ। ਹੁਣ ਸਾਬੀ ਆ, ਜੇ ਉਹਨੂੰ ਸਵੇਰੇ ਕਹਾਂ ਕਿ ਮੋਟਰਸਾਈਕਲ ਧੋ ਦੇ ਮੇਰੇ ਵਾਲਾ, ਉਹ ਮੇਰੇ ਗਲ ਪੈ ਗਿਆ। ਇਹ ਇਹੋ ਜਿਹੇ ਕੰਮ ਕਰਨ ਨੂੰ ਕੀ ਥੋੜੇ ਪਹਿਲਾਂ ਰੌਲਾ ਪਾ ਕੇ।
ਨਾ ਇੱਥੇ ਬੁੱਢੀ ਨਾਲ ਬੁੱਢੀ ਲੱਗਦੀ ਗੱਲ ਕਰਦੀ ਕੋਈ, ਜੇ ਬੰਦਾ ਬੰਦੇ ਨੂੰ ਗੱਲ ਕਰਦਾ ਉਹ ਵੱਢ ਖਾਣ ਨੂੰ ਪੈਂਦਾ। ਮੈਂ ਨਹੀਂ, ਸਾਡੇ ਘਰ ਨੂੰ ਹੋ ਕੀ ਗਿਆ ਵਾ। ਕਿੱਦਾਂ ਦਾ ਉਹਨੇ ਸੂਟ ਪਾਇਆ, ਮਾਰ ਕਿਤੇ ਵੇਖ ਕਿੱਡੀ ਸੱਜਣ ਡਈ ਉਹ।
ਉਹ ਫੇਰ ਵੀ ਚੰਗਾ, ਚਲੋ ਮਾਲਕ ਨੇ ਦਿੱਤਾ ਕਿਉਂ?
ਆਹ ਜੋ ਧੀ ਧਿਆਣੀ ਆਪਣੇ ਘਰ ਸੌਖੀ ਆ,
ਆਪਣੇ ਸੌਖੀਆਂ ਉਹ।
ਸੌਖੀਆਂ, ਤੁਸੀਂ ਫਟਾਫਟ 500 ਰੁਪਇਆ ਪਹਿਲਾਂ ਤਾਂ ਸ਼ਗਨ ਹੀ ਮੰਗਣ ਡਿਆ ਵੀ ਆਪੇ ਹੀ, ਤੇ ਤੁਸੀਂ ਮੁੜ ਕੇ ਫਟਾਫਟ 500 ਕੱਢ ਕੇ ਫੜਾਤਾ। 200 ਫੜਾਉਂਦੇ ਆ, ਦੋਵੇਂ ਜੀ ਆਉਂਦੇ ਤੇ ਫੇਰ 500 ਦਿੰਦੇ।
ਉਹ ਚੱਲ ਕੋਈ ਫੇਰ ਵੀ ਧੀ ਆ, ਕੋਈ ਗੱਲ ਨਹੀਂ ਗੀ।
ਉਹ ਚੱਲ ਕੋਈ ਨਹੀਂ ਮੰਮੀ,
ਧੀ ਆ, ਤੁਸੀਂ ਤੇ ਏਦਾਂ ਲਟਾਉਂਦੇ ਤੇ ਮੁੜ ਕੇ ਨਾਲੇ ਤੁਹਾਨੂੰ ਅਗਲੀ ਗੱਲਾਂ ਕਰਕੇ ਜਾਂਦੀ ਆ, ਮੁੜ ਕੇ ਤੁਸੀਂ ਆਂਹਦੇ ਕਿੱਡੀਆਂ ਵੱਡੀਆਂ ਗੱਲਾਂ ਕਰਦੀ।
ਤੈਨੂੰ ਨਹੀਂ ਪਤਾ ਵਿਚਲੀ ਗੱਲ ਦਾ, ਇਹਨੂੰ ਤੇ ਇਹ ਗੱਲ ਦਾ ਹੀ ਨਹੀਂ ਪਤਾ।
ਮੈਨੂੰ ਤੇ ਮੰਮੀ ਦਾ ਨਹੀਂ ਪਤਾ ਲੱਗਦਾ, ਪਲ 'ਚ ਈ ਤੋਲਾ ਤੇ ਪਲ 'ਚ ਈ ਮਾਸਾ ਏ।
ਉਹਨੂੰ ਮੈਂ ਸਮਝਾ ਗਿਆ ਗੱਲਾਂ ਗੱਲਾਂ 'ਚ, ਜੇ ਤੇ ਸਮਝਦਾਰ ਹੋਊਗੀ।
ਉਹ ਪਰ ਡੈਡੀ, ਮੈਨੂੰ ਤਾਂ ਇਹ ਫਿਕਰ ਪਿਆ ਵਾ ਕਿਤੇ ਕਪੱਤ ਨਾ ਕਰਾ ਦੇ ਜਾਂਦੀ ਜਾਂਦੀ।
ਨਹੀਂ, ਨਹੀਂ।
ਕਿਤੇ ਜੇ ਉਹਨੇ ਤਾਈ ਨੂੰ ਜਾਂ ਉਹਨੂੰ ਪ੍ਰਾਹੁਣੇ ਨੂੰ ਦੱਸਤਾ ਨਾ, ਇੱਥੇ ਕਪੱਤ ਪੈ ਜਾਣਾ ਈ ਓ।
ਉਹ ਨਹੀਂ ਕਹਿੰਦੀ ਉਹ।
ਚਲੋ ਵੇਖਦੇ ਆਂ।
ਇਹ ਗੱਲ ਨਹੀਂ ਕਰਦੀ, ਤੂੰ ਨਾ ਇੰਨਾ ਸੋਚ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਇੰਨੀ ਗੱਲ ਤੂੰ ਤੇ ਕਹਿਣੀ ਨਹੀਂ। ਉਹਨੂੰ ਦੱਸਿਆ ਤਾਂ ਹੈਗਾ ਵੀ ਦੱਸੀ ਨਾ ਕਿਸੇ ਨੂੰ। ਸਾਰੀਆਂ ਗੱਲਾਂ।
ਕਿਹੜਾ ਭੁਲੇਖਾ ਉਹਦਾ ਮੈਨੂੰ।
ਉਹ ਨਹੀਂ, ਨਹੀਂ, ਕੁਛ ਨਹੀਂ ਆਂਹਦੀ ਉਹ।
ਚਲੋ ਜਾਓ ਫਿਰ।
ਹਾਂ।